ਜਿਹੜੇ ਡਿਬਰੂਗੜ੍ਹ ਵਾਲੇ ਤਿੰਨ ਤਿੰਨ ਸਾਲ ਹੋ ਗਏ ਨੇ ਉੱਥੇ ਬਿਨਾਂ ਵਜ੍ਹਾ ਤੇ ਬੈਠੇ ਨੇ, ਕਿਸੇ ਪਰਚੇ 'ਚ ਅਰੈਸਟ ਨਹੀਂ ਹੈਗੀ, ਤੇ ਜਿੱਦਣ ਕਿਤੇ ਅਰੈਸਟਾਂ ਪੈਣੀਆਂ ਉਹ ਤਾਂ ਕਿਸੇ ਖਾਤੇ 'ਚ ਨਹੀਂ ਆਉਣੀ। ਇਸ ਕਰਕੇ ਮਨੁੱਖੀ ਸਾਰੇ ਸਾਰੇ ਟੋਟਲ ਜੋ ਵੀ ਹੈਗੇ ਆ।
ਵਿੱਚੇ ਭਾਈ ਅੰਮ੍ਰਿਤਪਾਲ ਸਿੰਘ।
ਆ ਜਿਹੜੀ ਪ੍ਰਗਿਆ ਸਾਧਵੀ ਵਰਗੀ ਉਹ ਬਰੀ, ਜਿੰਨੇ ਗੋਦਰਾ ਕਾਂਡ ਵਾਲੇ ਸਾਰੇ ਬਰੀ, ਸਿੱਖਾਂ ਨੂੰ ਤੇ ਕਿਤਾਬਾਂ ਰੱਖਣ ਦੇ ਦੋਸ਼ 'ਚ ਉਮਰ ਕੈਦ ਹੋਈ ਪਈ ਆ। ਕਿਹੜੀ ਆਜ਼ਾਦੀ ਹੋਈ ਬਈ? ਬਹੁਤ ਮੀਡੀਆ 'ਚ ਵੀ ਚੱਲਿਆ ਵੀ ਬੰਦੀ ਸਿੰਘ ਰਿਹਾਅ ਹੋਣਗੇ, ਪਰ ਉਹਦੇ ਵਿੱਚੋਂ ਨਿਕਲਿਆ ਕੀ ਕਿ ਜਿਹਦੇ ਸਾਲ ਪਿੱਛੇ ਸਾਲ ਲਿਖਿਆ ਹੋਇਆ ਪੱਚੀ ਸਾਲ, ਵੀਹ ਸਾਲ, ਅਸੀਂ ਤਾਂ ਤੀਹ ਸਾਲ ਪੂਰੇ ਕਰ ਲਿਆ, ਸਾਨੂੰ ਫੇਰ ਨਹੀਂ ਰਿਹਾਈ ਹੈਗੀ। ਇਹ ਲੋਕਤੰਤਰ ਦਾ ਚੀਰ ਹਰਨ ਹੋ ਰਿਹਾ ਆ, ਲੋਕਤੰਤਰ ਦਾ ਬਲਾਤਕਾਰ ਕਰ ਰਿਹਾ ਇਹ ਖੁਦ। ਮੇਰੇ ਮਨ ਅੰਦਰ ਚੀਸ ਇਹ ਉੱਭਰਦੀ ਰਹਿਣੀ ਆ। ਤਿੰਨ ਸੌ ਅਠਾਈ ਸਰੂਪ ਸਰੂਪ ਤੇ ਗੁਰੂ ਗ੍ਰੰਥ ਸਾਹਿਬ ਦਾ ਇੱਕ ਜਾਂਦਾ ਹੋਵੇ ਤੇ ਸਿੱਖ ਸਾਰਾ ਕੁਝ ਛੱਡ ਕੇ ਖੜਾ ਹੋ ਜਾਂਦਾ, ਤੇ ਉੱਥੇ ਤਿੰਨ ਸੌ ਅਠਾਈ ਸਰੂਪ ਦੀ ਗੱਲ ਆ। ਗਿਆਨੀ ਹਰਪ੍ਰੀਤ ਸਿੰਘ ਨਾਲ ਰੰਜ ਇਹ ਆ ਕਿ ਇਹਦੀ ਸੁਪਰਵਿਜ਼ਨ ਚੋਂ ਕਮੇਟੀ ਬਣੀ ਸੀ। ਸਾਕਾ ਨਨਕਾਣਾ ਸਾਹਿਬ ਦੇ ਸੌ ਸਾਲਾ ਇਤਿਹਾਸ ਨੂੰ ਰਿਪਰੈਜ਼ੈਂਟ ਕਰਦੀ ਹੋਈ ਸਟੇਜ ਲੱਗੀ ਸੀ ਸੌਵੀਂ ਸ਼ਤਾਬਦੀ ਮਨਾਉਂਦਿਆਂ, ਤੇ ਉੱਥੇ ਇਹੀ ਹਰਪ੍ਰੀਤ ਕਹਿ ਰਿਹਾ ਸੀ ਸਾਡੇ ਵਾਸਤੇ ਕਿ ਜਦੋਂ ਇਹ ਲੋਕ ਆਉਣ ਤੇ ਡਾਂਗਾਂ ਚੱਕ ਕੇ ਅਕਾਲੀ ਦਲ ਦੇ ਬਹਾਦਰੋ ਆ ਜਿਓ। ਜਦੋਂ ਰਾਜਸੀ ਰਾਜ ਸੱਤਾ ਵਿੱਚ ਇਹ ਗੱਲ ਕਹਿੰਦੇ ਰਹੇ ਕਿ ਸਾਨੂੰ ਕੀੜੀ ਤੁਰੀ ਫਿਰਦੀ ਦੀਂਹਦੀ ਆ, ਪਰੰਤੂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਬੁਰਜ ਜਵਾਹਰ ਸਿੰਘ ਵਾਲੇ ਤੋਂ, ਇਹਨਾਂ ਨੂੰ ਦਿਸਿਆ ਨਹੀਂ। ਪਰ ਯਾਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਇੱਕ ਜੂਨ ਨੂੰ, ਉਹਦੇ ਸਾਰੇ ਹੀ ਉੱਥੇ ਸੀ। ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੀ ਨਹੀਂ ਲੱਭਿਆ, ਅੱਜ ਤੱਕ ਵੀ ਨਹੀਂ ਲੱਭਿਆ ਉਹ ਹਜੇ। ਕਿ ਜੇ ਤੁਹਾਨੂੰ ਸੁੱਚਾ ਲੰਗਾਹ ਪ੍ਰਵਾਨ ਆ, ਫਿਰ ਮੇਰਾ ਖਿਆਲ ਗਿਆਨੀ ਹਰਪ੍ਰੀਤ ਤੇ ਉਦੋਂ ਛੋਟੀ ਗੱਲ ਵਾ, ਕਿਉਂਕਿ ਉਹਨੂੰ ਤਾਂ ਤੁਸੀਂ ਜਥੇਦਾਰ ਲਾਤਾ ਵਾ ਸੁੱਚੇ ਲੰਗਾਹ ਨੂੰ। ਜਦੋਂ ਹੁਣ ਮੇਰੀਆਂ ਵੀ ਤਰੀਕਾਂ ਪੈਂਦੀਆਂ, ਜਦੋਂ ਇੱਦਾਂ ਜਾਣੇ ਜੱਜ ਮੂਹਰੇ, ਉਹ ਪਹਿਲਾਂ ਹੀ ਤਾੜ ਲੈਂਦਾ ਵੀ ਇਹਨੂੰ ਸਜ਼ਾ ਕਰਨੀ ਆ ਬਸ, ਵੀ ਇਹਨੂੰ ਸਜ਼ਾ ਹੀ ਕਰਨੀ ਆ ਬਸ। ਜਿਨਾਹ ਨੇ ਕੱਲ੍ਹ ਚੌਦਾਂ ਅਗਸਤ ਨੂੰ ਝੰਡਾ ਚੜ੍ਹਾ ਲਿਆ ਸੀ, ਨਹਿਰੂ ਨੇ ਪੰਦਰਾਂ ਅਗਸਤ ਨੂੰ ਜਸ਼ਨ ਮਨਾ ਲਿਆ ਸੀ। ਸਾਡੇ ਲੋਕ ਕੱਲ੍ਹ ਤੇ ਅੱਜ ਦੇ ਦਿਨ ਆਪਦੀਆਂ ਲਾਸ਼ਾਂ ਲੱਭਦੇ ਰਹੇ ਆ, ਬੱਚਿਆਂ ਦੀਆਂ, ਬਜ਼ੁਰਗਾਂ ਦੀਆਂ ਲਾਸ਼ਾਂ ਦੇ ਕੱਫਣ ਪਾਉਂਦੇ ਰਹੇ ਆ।
ਕੌਮੀ ਇਨਸਾਫ ਮੋਰਚਾ ਦੇ ਵਿੱਚ ਮੌਜੂਦ ਆ, ਜਿੱਥੇ ਕਿ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਗੱਲਬਾਤ ਕਰਾਂਗੇ ਕਿ ਜਿਸ ਪਾਸੇ ਦੇਸ਼ ਆਜ਼ਾਦੀ ਮਨਾ ਰਿਹਾ ਪੰਦਰਾਂ ਅਗਸਤ ਨੂੰ ਲੈ ਕੇ, ਪਰ ਦੂਜੇ ਪਾਸੇ ਹੀ ਕੌਮੀ ਇਨਸਾਫ ਮੋਰਚੇ ਵਾਲੇ ਕਹਿ ਰਹੇ ਨੇ ਕਿ ਅਸੀਂ ਆਜ਼ਾਦ ਨਹੀਂ ਹੈਗੇ, ਸਾਡੇ ਜਿਹੜੇ ਬੰਦੀ ਸਿੰਘ ਨੇ ਜਦੋਂ ਰਿਹਾਅ ਕੀਤੇ ਜਾਣਗੇ ਅਸੀਂ ਉਦੋਂ ਮਹਿਸੂਸ ਕਰਾਂਗੇ ਕਿ ਸਾਨੂੰ ਆਜ਼ਾਦੀ ਹੈਗੀ ਹੈ। ਪਰ ਦੂਜੇ ਪਾਸੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਨਵਾਂ ਅਕਾਲੀ ਦਲ ਬਣਿਆ, ਨਵੇਂ ਪ੍ਰਧਾਨ ਬਣੇ ਨੇ, ਉਸ ਬਾਰੇ ਭਾਈ ਸੁਖਜੀਤ ਸਿੰਘ ਖੋਸਾ ਸਾਡੇ ਨਾਲ ਨੇ। ਸਾਰੀ ਚੀਜ਼ਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਰੋਡ ਮੈਪ, ਸਾਰੀਆਂ ਚੀਜ਼ਾਂ ਕੀ ਹੋਊਗਾ, ਕਿਉਂਕਿ ਲੜਾਈ ਬਹੁਤ ਵੱਡੀ ਹੈਗੀ ਹੈ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੌਮੀ ਇਨਸਾਫ ਮੋਰਚਾ ਦੇ ਵਿੱਚ ਪਹੁੰਚੇ ਹੋ, ਲਗਾਤਾਰ ਸ਼ਿਰਕਤ ਕਰਦੇ ਹੋ, ਜਿਸ ਤਰੀਕੇ ਦੇ ਨਾਲ ਸਰਕਾਰਾਂ ਕਹਿ ਰਹੀਆਂ ਕਿ ਆਜ਼ਾਦੀ ਆ, ਆਜ਼ਾਦੀ ਦਿਵਸ ਮਨਾਇਆ ਜਾ ਰਿਹਾ, ਪਰ ਤੁਹਾਨੂੰ ਕਿਉਂ ਲੱਗਦਾ ਕਿ ਵੀ ਹਜੇ ਵੀ ਕੋਈ ਆਜ਼ਾਦ ਨਹੀਂ ਹੈਗਾ, ਸਿੰਘਾਂ ਨੂੰ ਆਜ਼ਾਦ ਕੀਤਾ ਨਹੀਂ ਜਾ ਰਿਹਾ?
ਦੇਖੋ ਜੀ, ਲੋਕਾਂ ਦੀ ਆਜ਼ਾਦੀ ਆ, ਸਾਡੀ ਤਾਂ ਬਰਬਾਦੀ ਆ।
ਹੂੰ ਹੂੰ
ਜਿਨਾਹ ਨੇ ਕੱਲ੍ਹ ਚੌਦਾਂ ਅਗਸਤ ਨੂੰ ਝੰਡਾ ਚੜ੍ਹਾ ਲਿਆ ਸੀ,
ਬਿਲਕੁਲ।
ਨਹਿਰੂ ਨੇ ਪੰਦਰਾਂ ਅਗਸਤ ਨੂੰ ਜਸ਼ਨ ਮਨਾ ਲਿਆ ਸੀ, ਪਰ ਦੇਸ਼ ਪੰਜਾਬ ਦਾ ਦਿਲ ਚੀਰ ਦਿੱਤਾ ਸੀ।
ਹੂੰ ਹੂੰ
ਸਾਡੇ ਲੋਕ ਕੱਲ੍ਹ ਤੇ ਅੱਜ ਦੇ ਦਿਨ ਆਪਦੀਆਂ ਲਾਸ਼ਾਂ ਲੱਭਦੇ ਰਹੇ ਆ, ਬੱਚਿਆਂ ਦੀਆਂ, ਬਜ਼ੁਰਗਾਂ ਦੀਆਂ ਲਾਸ਼ਾਂ ਦੇ ਕੱਫਣ ਪਾਉਂਦੇ ਰਹੇ ਆ।
ਹੂੰ ਹੂੰ
ਚਲੋ ਇੱਕ ਲਮਹਾ ਮੰਨ ਲੈਂਦੇ ਆ ਕਿ ਆਜ਼ਾਦੀ ਹੈ,
ਹੂੰ
ਸਾਡੇ ਨਾਲ ਕਿੱਦਾਂ ਦਾ ਮਜ਼ਾਕ ਆ। ਸਾਡਾ ਉੱਨੀ ਸੌ ਪਚਵੰਜਾ ਸੰਤਾਲੀ ਚ ਆਜ਼ਾਦੀ ਦਾ ਡੰਕਾ ਵਜਾਇਆ, ਉੱਨੀ ਸੌ ਪਚਵੰਜਾ ਚ ਸ੍ਰੀ ਦਰਬਾਰ ਸਾਹਿਬ ਤੇ ਹਮਲਾ,
ਹੂੰ
ਚੁਰਾਸੀ ਚ ਹਮਲਾ, ਅਠੱਤਰ ਚ ਹਮਲਾ।
ਹੂੰ
ਅਠੱਤਰ ਚ ਵੀ ਸਾਡੇ ਤੇ ਲਗਭਗ ਸਰਕਾਰ ਦਾ ਹੀ ਹਮਲਾ ਸੀ, ਜਦੋਂ ਬਾਦਲ ਉਹਨੂੰ ਬਿਠਾ ਕੇ ਛੱਡ ਕੇ ਆਉਂਦਾ ਆਪਣੇ ਨਿਰੰਕਾਰੀ ਨੂੰ।
ਹੂੰ
ਫੇਰ ਅੱਜ ਤੱਕ ਹਮਲਾ।
ਹੂੰ
ਫੇਰ ਜਦੋਂ ਚੁਰਾਸੀ ਤੋਂ ਮਗਰੋਂ ਚੁਰਾਸੀ ਚ ਨਰਸੰਹਾਰ ਕੀਤਾ ਸਰਕਾਰਾਂ ਨੇ, ਚੁਰਾਸੀ ਦੀ ਗੱਲ ਚੱਲੀ, ਬੇਅੰਤਾ ਬੁੱਚੜ ਆਇਆ, ਬੇਅੰਤੇ ਬੁੱਚੜ ਨੇ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ, ਤੇ ਜਿਹੜਾ ਇਹੋ ਜਿਹਾ ਦੈਂਤ ਸੀਗਾ ਉਹਨੂੰ ਫਿਰ ਸੋਧਾ ਤੇ ਲੱਗਣਾ ਹੀ ਚਾਹੀਦਾ ਸੀ ਨਾ।
ਹੂੰ ਹੂੰ ਹੂੰ
ਉਹਨੂੰ ਖਾਲਸਾਈ ਰਵਾਇਤਾਂ ਅਨੁਸਾਰ ਸਾਡੇ ਸਿੱਖ ਨੌਜਵਾਨਾਂ ਨੇ, ਜਿਹੜੇ ਉਸ ਟਾਈਮ ਨੌਜਵਾਨੀ ਸੀ, ਅੱਜ ਤਾਂ ਬਜ਼ੁਰਗ ਹੋ ਗਏ ਨੇ, ਉਹਨਾਂ ਨੇ ਸੋਧਾ ਲਾਇਆ। ਪਰ ਸੋਧਾ ਲਾਉਣ ਤੋਂ ਬਾਅਦ ਇੱਕ ਇਹਨਾਂ ਦੇ ਦੇਸ਼ ਦੀ, ਜਿਹੜੇ ਦੇਸ਼ 'ਚ ਸਹੀ ਮਜਬੂਰੀ ਬਸ ਰਹਿ ਰਹੇ ਆ, ਉਹਦੀ ਸਜ਼ਾ ਆ ਉਮਰ ਕੈਦ। ਉਮਰ ਕੈਦਾਂ ਹੋ ਗਈਆਂ।
ਹੂੰ
ਅਸੀਂ ਉਮਰ ਕੈਦ ਤੋਂ ਵੀ ਪੰਜ ਪੰਜ ਸੱਤ ਸੱਤ ਦਸ ਸਾਲ ਪੂਰੇ ਉੱਪਰ ਕਰ ਲਏ, ਤੇ ਸਾਨੂੰ ਫੇਰ ਹੀ ਨਹੀਂ ਛੱਡਿਆ ਜਾ ਰਿਹਾ।
ਹੂੰ
ਸਾਡੇ ਲਈ ਫੇਰ ਆਜ਼ਾਦੀ ਕਾਹਦੀ ਹੋਈ ਬਈ?
ਕਈ ਪੰਜਾਬ ਦੇ ਇਹ ਕਹਿ ਦਿੰਦੇ ਆ, ਕਹਿੰਦੇ ਕਿਹੜੀ ਆਜ਼ਾਦੀ ਚਾਹੀਦੀ ਹੈ, ਕਹਿੰਦੇ ਆਜ਼ਾਦੀ ਤਾਂ ਸਾਰੇ ਚੀਜ਼ਾਂ ਚਾਹ ਰਹੇ ਹੋ। ਇਹੀ ਸਵਾਲ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸੀਗੇ, ਕਹਿੰਦੇ ਕਿਹੜੀ ਆਜ਼ਾਦੀ ਚਾਹੀਦੀ ਹੈ, ਪਾਸਪੋਰਟ ਤੁਹਾਡੇ ਬਣ ਰਹੇ ਆ, ਖਾਣ ਪੀਣ ਨੂੰ ਤੁਹਾਨੂੰ ਮਿਲ ਰਿਹਾ, ਜਿੱਥੇ ਜੀ ਕਰਦਾ ਉੱਥੇ ਜਾ ਸਕਦੇ ਹੋ, ਹੋਰ ਕਹਿੰਦੇ ਕੀ ਆਜ਼ਾਦੀ ਚਾਹੀਦੀ ਹੈ? ਕਹਿੰਦੇ ਇਹ ਪੰਜਾਬ ਦੇ ਕਈ ਲੋਕਾਂ ਦੇ ਸਵਾਲ ਨੇ।
ਨਹੀਂ, ਪਾਸਪੋਰਟ ਬਣਾਉਣਾ, ਆਧਾਰ ਕਾਰਡ ਬਣਾਉਣਾ, ਇਹ ਆਜ਼ਾਦੀ ਥੋੜ੍ਹਾ ਆ।
ਹੂੰ
ਆਜ਼ਾਦੀ ਤੇ ਉਹ ਆ ਵੀ ਜਿਹੜਾ ਕਾਨੂੰਨ ਇੱਕੋ ਜਿਹਾ ਹੋਵੇ।
ਹੂੰ
ਆ ਜਿਹੜੀ ਪ੍ਰਗਿਆ ਸਾਧਵੀ ਵਰਗੀ, ਉਹ ਬਰੀ,
ਹੂੰ ਹੂੰ
ਜਿੰਨੇ ਗੋਦਰਾ ਕਾਂਡ ਵਾਲੇ ਸਾਰੇ ਬਰੀ, ਜਿੰਨੇ ਗੁਜਰਾਤ 'ਚ ਹੋਇਆ ਸੀਗਾ ਜਿਹੜੇ,
ਹੂੰ ਹੂੰ
ਤੇ ਫੇਰ ਜਿਹੜੀ ਹੈਗੀ ਆ ਬਾਨੋ, ਬਿਲਕਿਸ ਬਾਨੋ, ਉਹ ਉਹਨੂੰ ਸਜ਼ਾ,
ਹੂੰ ਬਿਲਕੁਲ ਬਾਨੋ, ਹੂੰ ਨਿਰਭਿਆ ਕਾਂਡ, ਹੂੰ
ਸਿੱਖਾਂ ਨੂੰ ਸਜ਼ਾ, ਸਿੱਖਾਂ ਨੂੰ ਤੇ ਕਿਤਾਬਾਂ ਰੱਖਣ ਦੇ ਦੋਸ਼ 'ਚ ਉਮਰ ਕੈਦ ਹੋਈ ਪਈ ਆ।
ਹੂੰ ਹੂੰ ਹੂੰ
ਕਿਹੜੀ ਆਜ਼ਾਦੀ ਹੋਈ ਬਈ?
ਅਸੀਂ ਜਦੋਂ ਹੁਣ ਮੇਰੀਆਂ ਵੀ ਤਰੀਕਾਂ ਪੈਂਦੀਆਂ, ਜਦੋਂ ਇਦਾਂ ਜਾਂਦੇ ਜੱਜ ਮੂਹਰੇ, ਉਹ ਪਹਿਲਾਂ ਹੀ ਤਾੜ ਲੈਂਦਾ ਵੀ ਇਹਨੂੰ ਸਜ਼ਾ ਕਰਨੀ ਆ ਬਸ, ਵੀ ਇਹਨੂੰ ਸਜ਼ਾ ਹੀ ਕਰਨੀ ਆ ਬਸ।
ਹੂੰ ਹੂੰ
ਮਸਲਾ ਕੀ ਹੈਗਾ ਕਿ ਇਹ ਜਿਹੜੀ ਜਗਤਾਰ ਸਿੰਘ ਹਵਾਰਾ ਸਾਹਿਬ ਦੀ, ਭਿਉਰਾ ਸਾਹਿਬ ਦੀ, ਰਾਜੋਆਣਾ ਸਾਹਿਬ ਦੀ, ਤਾਰਾ ਸਾਹਿਬ ਦੀ, ਕੋਈ ਵੱਟ ਦਾ ਰੌਲਾ ਥੋੜ੍ਹੋ ਸੀ। ਜਿਨ੍ਹਾਂ ਜਿਹੜੇ ਦਰਿੰਦੇ ਮੁੱਖ ਮੰਤਰੀ ਨੇ ਪੰਜਾਬ ਵਿੱਚ ਅੰਕਤ ਮਚਾਇਆ ਸੀ, ਉਹ ਵੈਸੇ ਅੱਤਵਾਦ ਕਹਿੰਦੇ ਆ, ਅੱਤਵਾਦ ਅੱਤ ਉਹਨਾਂ ਨੇ ਚੱਕੀ ਸੀ। ਪੱਚੀ ਹਜ਼ਾਰ ਲਾਵਾਰਸ ਲਾਸ਼ਾਂ ਦਾ ਡਾਟਾ ਹਜੇ ਅਧੂਰਾ ਡਾਟਾ ਆ, ਇਹ ਪੱਚੀ ਹਜ਼ਾਰ ਨਹੀਂ ਕਿਤੇ ਵੱਧ ਹੋਣਗੀਆਂ। ਪੱਚੀ ਹਜ਼ਾਰ ਤਾਂ ਉਹਨਾਂ ਦੇ ਅੰਕੜਿਆਂ 'ਚ ਆਈਆਂ ਨੇ, ਕਿਤੇ ਵੱਧ ਹੋਣਗੀਆਂ। ਪੱਚੀ ਪੱਚੀ ਸਾਲ ਮਾਝੇ ਦੀਆਂ ਇਲਾਕੇ ਵਿੱਚ ਜੰਜਾਂ ਨਹੀਂ ਚੜੀਆਂ, ਤੇ ਉਹ ਸਾਰਾ ਜਿਹੜਾ ਕਹਿ ਲਓ ਵੀ ਕਰੂਰਤਾ ਹੋਈ ਆ। ਤੇ ਜੇ ਉਸ ਉਹੋ ਜਿਹੇ ਕਿਸੇ ਦਰਿੰਦੇ ਨੂੰ ਗੱਡੀ ਚਾੜਦਾ ਹੈ ਤੇ ਇੱਕ ਬੰਦਾ ਹੀ ਆ ਨਾ ਉਹ ਵੀ, ਪਰ ਉਹ ਸਾਡੇ ਨਾਲ ਹਜ ਐਡੀ ਬੇਇਨਸਾਫੀ ਆ। ਹੁਣ ਕੱਲ੍ਹ ਪਰਸੋਂ ਬਹੁਤ ਮੀਡੀਆ 'ਚ ਵੀ ਚੱਲਿਆ, ਕਹਿੰਦੇ ਅਧੂਰਾ ਗਿਆਨ ਖਤਰਨਾਕ ਹੁੰਦਾ, ਵੀ ਬੰਦੀ ਸਿੰਘ ਰਿਹਾ ਹੋਣਗੇ, ਤੇ ਲੋਕਾਂ ਨੇ ਵਿਚਾਰਿਆਂ ਨੇ ਮਤਲਬ ਕਹਿ ਲਓ ਵੀ ਇੱਕ ਤਰ੍ਹਾਂ ਨਾਲ ਆਰਜੀ ਖੁਸ਼ੀ ਵੀ ਆਈ, ਪਰ ਉਹਦੇ ਵਿੱਚੋਂ ਨਿਕਲਿਆ ਕੀ ਕਿ ਜਿਹਦੇ ਸਾਲ ਪਿੱਛੇ ਸਾਲ ਲਿਖਿਆ ਹੋਇਆ ਪੱਚੀ ਸਾਲ, ਵੀਹ ਸਾਲ, ਉਹ ਅਸੀਂ ਤਾਂ ਤੀਹ ਸਾਲ ਪੂਰੇ ਕਰ ਲਿਆ, ਸਾਨੂੰ ਫੇਰ ਨਹੀਂ ਰਿਹਾਈ ਹੈਗੀ।
ਹੂੰ ਕਹਿੰਦੇ ਪੰਜਾਬ ਲਈ ਬਹੁਤ ਖਤਰਨਾਕ ਨੇ, ਸੈਂਸਿਟਿਵ ਨੇ, ਜੇ ਪੰਜਾਬ 'ਚ ਆਏ ਮਾਹੌਲ ਖਰਾਬ ਹੋ ਜਾਣਾ ਜਿਨ੍ਹਾਂ ਨੂੰ ਪੰਜਾਬ ਲਿਆਤਾ।
ਸੋ ਇਸ
ਤੁਹਾਨੂੰ ਲੱਗਦਾ ਕਿ ਵੀ ਜੇ ਪੰਜਾਬ ਆਉਂਦੇ ਤਾਂ ਮਾਹੌਲ ਖਰਾਬ ਹੋਊਗਾ?
ਗੁਰਮੀਤ ਸਿੰਘ ਇੰਜੀਨੀਅਰ ਪੰਜਾਬ ਆ ਰਹੇ ਆ, ਲਾਲ ਸਿੰਘ ਹੁਣੀ ਪੰਜਾਬ ਆ ਰਹੇ ਆ, ਆਪਣਾ ਆਪਣਾ ਕੀ ਇਹ ਆਪਣਾ ਖੇੜਾ ਸਾਹਿਬ ਪੰਜਾਬ ਆ ਰਹੇ ਆ, ਮਾਹੌਲ ਤਾਂ ਕਦੇ ਖਰਾਬ ਨਹੀਂ ਕਰਕੇ ਗਏ। ਲਖਵਿੰਦਰ ਸਿੰਘ ਪੰਜਾਬ ਆ ਰਹੇ ਆ, ਕਦੇ ਮਾਹੌਲ ਨਹੀਂ ਖਰਾਬ ਕੀਤਾ। ਜਿਹੜਾ ਜੋ ਉਦੋਂ ਚੱਲਦਾ ਸੀ, ਜੇ ਤਾਂ ਬੇਅੰਤਾ ਹੋਵੇ ਇੱਥੇ ਜੀਂਦਾ ਫਿਰ ਤਾਂ ਜ਼ਰੂਰ ਆ ਵੀ ਉਹ ਉਹਨੂੰ ਮਾਰਨਗੇ। ਜਦੋਂ ਹੁਣ ਬੇਅੰਤਾ ਹੀ ਹੈ ਨਹੀਂ, ਜਦੋਂ ਬਾਂਸ ਹੀ ਹੈ ਨਹੀਂ ਤੇ ਬੰਸਰੀ ਕਾਹਦੇ ਨਾਲ ਵੱਜਣੀ ਹੈ? ਹੁਣ ਮਾਹੌਲ ਕਾਹਦਾ ਖਰਾਬ ਹੋਣਾ? ਬਾਕੀ ਲੋਕ ਤਾਂ ਵੀ ਇੱਥੇ ਰਹਿ ਹੀ ਰਹੇ ਆ। ਇਹ ਇੱਕ ਜਾਣ ਬੁੱਝ ਕੇ ਸ਼ਗੂਫਾ ਖੜਾ ਕੀਤਾ ਜਾ ਰਿਹਾ, ਜਾਣ ਬੁੱਝ ਕੇ ਸਾਰੀ ਗੱਲ ਕੀਤੀ ਜਾ ਰਹੀ ਆ। ਸਿੱਖਾਂ ਨੂੰ ਰਿਲੀਫ ਨਾ ਦੇ ਕੇ ਸਿੱਖਾਂ ਨੂੰ ਦਰਸਾਇਆ ਜਾ ਰਿਹਾ ਵੀ ਤੁਸੀਂ ਜਿਹੜੇ ਨੱਬੇ ਬਾਨਵੇਂ ਸਿਰ ਦਿੱਤੇ ਆ ਨਾ, ਉਹ ਤੁਹਾਡੇ ਐਵੇਂ ਹੀ ਆ, ਅਸੀਂ ਤੁਹਾਨੂੰ ਦੱਸਾਂਗੇ। ਜਿਵੇਂ ਕਿਸੇ ਨੇ ਕਿਹਾ ਸੀ ਕਿ ਹਿੰਦੂ ਨੂੰ ਤੁਸੀਂ ਰਾਜ ਕਰਦਾ ਵੇਖਿਓ, ਇਹਨੂੰ ਕੁੱਟ, ਜਦੋਂ ਇਹ ਇਹਦੇ ਕੁੱਟ ਪੈਂਦੀ ਆ, ਜਦੋਂ ਇਹਦਾ ਸਵਾ ਸਵਾ ਮਣ ਜੰਜੂ ਲਹਿੰਦਾ ਆ, ਉਦੋਂ ਤੇ ਹੱਥ ਜੋੜਦਾ, ਤੇ ਜਿੱਦਣ ਇਹ ਰਾਜ ਕਰੂਗਾ ਉਦਣ ਤੁਹਾਡੇ ਤੇ ਹੀ ਕਰੂਗਾ, ਕਿਉਂਕਿ ਇਹਨਾਂ ਦੇ ਪੁਰਖਿਆਂ ਨੇ, ਬਾਈ ਧੜ ਦੇ ਰਾਜਿਆਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਧੋਖੇ ਨਾਲ ਕਿਲ੍ਹਾ ਛਡਵਾਇਆ, ਆਪਦੇ ਇਸ਼ਟ ਦੀ ਪੂਜਾ ਕਰਵਾ ਕਰਕੇ, ਨਾਟਕ ਕਰਕੇ ਵੀ ਆਟੇ ਦੀ ਗਊ ਬਣਾਤੀ ਤੇ ਕਹਿਤਾ ਜੀ ਅਸੀਂ ਸਹੁੰ ਖਾ ਗਏ। ਜਿਹੜੇ ਸਹੁੰਆਂ ਖਾ ਕੇ ਮੁੱਕਰਨ ਵਾਲੇ ਲੋਕ ਆ, ਉਹਨਾਂ ਦੇ ਦੇਸ਼ ਵਿੱਚ ਸਾਨੂੰ ਮਜਬੂਰੀ ਵਸ ਰਹਿਣਾ ਪੈ ਰਿਹਾ ਤੇ ਉਹ ਸਾਨੂੰ ਰਿਲੀਫ ਨਹੀਂ ਦੇ ਰਿਹਾ। ਢੰਡੋਰਾ ਪਿੱਟ ਲਿਆ ਲੋਕਤੰਤਰ ਦਾ, ਵੀ ਡੈਮੋਕ੍ਰੇਸੀ ਆ ਇੱਥੇ, ਲੋਕਤੰਤਰ ਆ, ਪਰ ਇਹ ਲੋਕਤੰਤਰ ਦਾ ਚੀਰ ਹਰਨ ਹੋ ਰਿਹਾ ਆ, ਲੋਕਤੰਤਰ ਦਾ ਬਲਾਤਕਾਰ ਕਰ ਰਿਹਾ ਇਹ ਖੁਦ
ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਆਏ ਹੋ।
ਜੀ।
ਕਈ ਲੋਕ ਇਹ ਵੀ ਟਿੱਪਣੀਆਂ ਕਰ ਰਹੇ ਨੇ, ਭਾਵੇਂ ਪੁਰਾਣੇ ਨੇ ਭਾਵੇਂ ਨਵੇਂ ਨੇ, ਸਾਰਿਆਂ ਨੂੰ ਬਾਹਰ ਆਉਣਾ ਚਾਹੀਦਾ, ਭਾਵੇਂ ਜਿਹੜੇ ਪੰਜਾਬ ਦੇ ਜੇਲ੍ਹਾਂ ਵਿੱਚ ਨੌਜਵਾਨ ਬੰਦ ਨੇ, ਭਾਵੇਂ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੰਦ ਨੇ। ਤੁਸੀਂ ਵੀ ਅਪੀਲ ਕਰਦੇ ਹੋ ਕਿ ਸਾਰੇ ਜਿੰਨੇ ਨੌਜਵਾਨ ਬੰਦ ਹੋਏ ਨੇ ਜੇਲ੍ਹਾਂ ਦੇ ਵਿੱਚ, ਭਾਵੇਂ ਪੰਜਾਬ 'ਚ ਨੇ ਭਾਵੇਂ ਡਿਬਰੂਗੜ੍ਹ ਦੀ ਜੇਲ੍ਹਾਂ 'ਚ, ਉਹ ਬਾਹਰ ਆਉਣੇ ਚਾਹੀਦੇ?
ਧੱਕਾ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ, ਸਾਰਿਆਂ ਨੂੰ ਰਿਲੀਫ ਮਿਲਣੀ ਚਾਹੀਦੀ ਆ ਜੀ। ਇਹ ਥੋੜ੍ਹਾ ਹੈਗਾ ਕੋਈ ਕਾਨੂੰਨ ਕਿ ਆਪਾਂ ਬਿਨਾਂ ਵਜ੍ਹਾ ਤੇ ਹੀ ਉਹਨੂੰ, ਹੁਣ ਜਿਹੜੇ ਡਿਬਰੂਗੜ੍ਹ ਵਾਲੇ ਤਿੰਨ ਤਿੰਨ ਸਾਲ ਹੋ ਗਏ ਨੇ ਉੱਥੇ ਬਿਨਾਂ ਵਜ੍ਹਾ ਤੇ ਬੈਠੇ ਨੇ, ਕਿਸੇ ਪਰਚੇ 'ਚ ਅਰੈਸਟ ਨਹੀਂ ਹੈਗੀ, ਤੇ ਜਿੱਦਣ ਕਿਤੇ ਅਰੈਸਟਾਂ ਪੈਣੀਆਂ ਉਹ ਤਾਂ ਕਿਸੇ ਖਾਤੇ 'ਚ ਨਹੀਂ ਆਉਣੀ। ਇਸ ਕਰਕੇ ਮਨੁੱਖੀ ਸਾਰੇ ਸਾਰੇ ਟੋਟਲ ਜੋ ਵੀ ਹੈਗੇ ਆ, ਪਰ ਇਹ ਗੱਲ ਹੈਗੀ ਆ ਕਿ ਕਾਨੂੰਨ ਅਨੁਸਾਰ ਜਿਹਨੇ ਜੋ ਕੀਤਾ, ਇੱਥੇ ਅਸੀਂ ਸਜ਼ਾ ਪੂਰੀ ਕਰ ਚੁੱਕੇ ਆ, ਉੱਥੇ ਅਜੇ ਸ਼ੁਰੂ ਨਹੀਂ ਹੋਇਆ।
ਵਿੱਚੇ Bhai Amritpal Singh ਹੋਰੀ।
ਧੱਕਾ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ। ਸਿੱਖ ਕਹਿੰਦਾ ਵਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਕਮਜ਼ੋਰੀਆਂ ਜਿਹੜੀਆਂ ਕਿਸੇ ਦੀਆਂ ਹੈਗੀਆਂ ਉਹ ਉਜਾਗਰ ਹੁੰਦੀਆਂ ਰਹਿੰਦੀਆਂ, ਤੇ ਉਹ ਤੇ ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਏ ਕਿਛ ਕਹੀਏ, ਕਹਿੰਦੇ ਰਹੀਦਾ, ਸੁਣਦੇ ਵੀ ਰਹੀਦਾ।
ਦੂਜੇ ਪਾਸੇ ਤੁਸੀਂ ਕੱਲ੍ਹ ਪੋਸਟ ਵੀ ਪਾਈ ਸੀਗੀ, ਤਿੰਨ ਸੌ ਅਠਾਈ ਸਰੂਪਾਂ ਦਾ ਬੜਾ ਤੁਸੀਂ ਲਿਖਿਆ ਕਿ ਵੀ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ। ਗਿਆਨੀ ਹਰਪ੍ਰੀਤ ਸਿੰਘ ਹੋਰੀ ਪੁਰਾਣਾ ਅਕਾਲੀ ਦਲ ਨਵਾਂ ਪ੍ਰਧਾਨ ਜਿਹੜੇ ਬਣੇ ਨੇ, ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਉਹ ਸਵਾਲ ਕਿਉਂ ਕਰਨਾ ਪਿਆ? ਦੂਜਾ ਕਿ ਪ੍ਰਧਾਨ ਕਿਉਂ ਲੱਗੇ ਗਿਆਨੀ ਹਰਪ੍ਰੀਤ ਸਿੰਘ?
ਦੇਖੋ ਜੀ, ਮੇਰੇ ਮਨ ਅੰਦਰ ਚੀਸ ਇਹ ਉੱਭਰਦੀ ਰਹਿਣੀ ਆ, ਤਿੰਨ ਸੌ ਅਠਾਈ ਸਰੂਪ ਸਰੂਪ ਤੇ ਗੁਰੂ ਗ੍ਰੰਥ ਸਾਹਿਬ ਦਾ ਇੱਕ ਜਾਂਦਾ ਹੋਵੇ ਤੇ ਸਿੱਖ ਸਾਰਾ ਕੁਝ ਛੱਡ ਕੇ ਖੜਾ ਹੋ ਜਾਂਦਾ, ਤੇ ਉੱਥੇ ਤਿੰਨ ਸੌ ਅਠਾਈ ਸਰੂਪ ਦੀ ਗੱਲ ਆ। ਗਿਆਨੀ ਹਰਪ੍ਰੀਤ ਸਿੰਘ ਨਾਲ ਰੰਜ ਇਹ ਆ ਕਿ ਇਹਦੀ ਸੁਪਰਵਿਜ਼ਨ ਚ ਉਹ ਕਮੇਟੀ ਬਣੀ ਸੀ, ਉਹ ਜਿਹੜੀ ਜਾਂਚ ਕਮੇਟੀ, ਹਾਂ, doctor ਡਾਕਟਰ ਈਸ਼ਰ ਸਿੰਘ, ਐਡਵੋਕੇਟ ਈਸ਼ਰ ਸਿੰਘ ਵੀ ਉਹਨਾਂ ਨੂੰ ਕਹਿੰਦੇ ਆ, ਉਹਨਾਂ ਦੀ ਸੁਪਰਵਿਜ਼ਨ 'ਚ ਉਹਨਾਂ ਨੇ ਇਹ <clears throat> ਕੱਢਿਆ ਸੀ ਕਿ ਤਿੰਨ ਸੌ ਅਠਾਈ ਸਰੂਪ ਜਿਹੜੇ ਉਹ ਮਿਸ ਹੈਗੇ ਆ, ਉਹਨਾਂ ਦਾ ਥਹੁ ਪਤਾ ਨਹੀਂ ਕਿੱਥੇ ਆ, ਕਿੱਧਰ ਗਏ, ਕਿੱਧਰ ਆਏ, ਕਿੱਧਰ ਗਏ।
ਹੂੰ ਜਿਹੜੀ ਜਾਂਚ ਕਰੇਗੀ ਸਰੂਪ ਪਤਾ ਕਰੇਗੀ ਵੀ ਕਿੱਥੇ ਗਈ ਹੈ।
ਪਰ ਸੌਰੀ ਟੂ ਸੇ ਹਰਪ੍ਰੀਤ ਸਿੰਘ ਹੁਣੀ ਉਹਨਾਂ ਕੁਛ ਨਹੀਂ ਕਰ ਸਕੇ। ਉਲਟਾ ਹਰਪ੍ਰੀਤ ਸਿੰਘ ਹੁਣਾਂ ਨੇ ਸਟੇਜ ਲੱਗੀ ਸੀ ਮੰਜੀ ਸਾਹਿਬ ਦੀਵਾਨ ਹਾਲ ਤੇ, ਜਦੋਂ ਆਪਣੇ ਆਪਣਾ ਨਰੈਣੂ ਮਹੰਤ ਨੂੰ ਆਪਣੇ ਆਪਣਾ ਕੁਰਬਾਨੀਆਂ ਦੇਣ ਵਾਲੇ ਸਿੰਘ ਸਾਕਾ ਨਨਕਾਣਾ, ਸੌਰੀ ਸਾਕਾ ਨਨਕਾਣਾ ਸਾਹਿਬ ਦੇ ਸੌ ਸਾਲਾ ਇਤਿਹਾਸ ਨੂੰ ਰਿਪਰੈਜ਼ੈਂਟ ਕਰਦੀ ਹੋਈ ਸਟੇਜ ਲੱਗੀ ਸੀ ਸੌਵੀਂ ਸ਼ਤਾਬਦੀ ਮਨਾਉਂਦਿਆਂ, ਤੇ ਉੱਥੇ ਇਹੀ ਹਰਪ੍ਰੀਤ ਕਹਿ ਰਿਹਾ ਸੀ ਸਾਡੇ ਵਾਸਤੇ ਕਿ ਜਦੋਂ ਇਹ ਲੋਕ ਆਉਣ ਤੇ ਡਾਂਗਾਂ ਚੱਕ ਕੇ ਅਕਾਲੀ ਦਲ ਦੇ ਬਹਾਦਰੋ ਆ ਜਿਓ ਤੇ ਡਾਂਗਾਂ ਲੈ ਕੇ ਇਹਨਾਂ ਦਾ ਸਵਾਗਤ ਕਰਿਓ। ਗੁਰੂ ਗ੍ਰੰਥ ਸਾਹਿਬ ਦਾ ਉਹਨਾਂ ਨੂੰ ਕੋਈ ਦਰਦ ਨਹੀਂ ਹੈ। ਪਰ ਸਾਨੂੰ ਅੱਜ ਅਫਸੋਸ ਆ ਵੀ ਜੇ ਇੱਕ ਗੁਰੂ ਕਾ ਸਿੱਖ ਪ੍ਰਧਾਨ ਬਣਿਆ, ਬੇਸ਼ੱਕ ਸਾਡੇ ਸਵਾਲ ਜਿਉਂ ਦੇ ਤਿਉਂ ਆ, ਖੜੇ ਰਹਿਣਗੇ, ਪਰ ਜਿਹੜੀ ਭਾਸ਼ਾ ਆ ਉਹਦੀਆਂ ਬੱਚੀਆਂ ਵਾਸਤੇ, ਉਹਦੇ ਖੁਦ ਵਾਸਤੇ, ਤੇ ਜਿਹੜਾ ਸਭ ਤੋਂ ਮਾੜੀ ਗੱਲ ਮੈਨੂੰ ਲੱਗੀ ਆ ਕਿ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸੱਚੇ ਪਾਤਸ਼ਾਹ ਨੇ ਜਾਤ ਗੋਤ ਮਿਟਾਤਾ ਸੀ ਖੰਡੇ ਬਾਟੇ ਦੀ ਪੁੱਲ ਤਿਆਰ ਕਰਕੇ, ਤੇ ਅੱਜ ਜਿਹੜੇ ਅਕਾਲੀ ਦਲ ਬਾਦਲ ਦੇ ਜਿਹੜੇ ਲੀਡਰ ਹੈਗੇ ਆ, ਉਹ ਹਰਪ੍ਰੀਤ ਸਿੰਘ ਉਹਨਾਂ ਨੂੰ ਨਿੱਜੀ ਟਿੱਪਣੀਆਂ, ਉਹਨਾਂ ਨੂੰ ਜਾਤੀ ਸੂਚਕ ਵੀ ਵਰਤ ਰਹੇ ਆ, ਤੇ ਜਿਹੜਾ ਬਿਲਕੁਲ ਥੱਲੇ ਦਾ ਮਿਆਰ ਆ, ਇਹ ਨਹੀਂ ਹੋਣਾ ਚਾਹੀਦਾ। ਹਾਂ, ਹਮਾਮ ਵਿੱਚ ਦੋਨੇ ਤਰ੍ਹਾਂ ਨੰਗੀਆਂ ਆ। ਜੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਕੁਝ ਕੀਤਾ ਹੁੰਦਾ, ਅੱਜ ਆਹ ਦਿਨ ਦੇਖਣੇ ਨਹੀਂ ਸੀ ਪੈਣੇ। ਜੇ ਬੰਦੀ ਸਿੰਘਾਂ ਦਾ ਕੁਝ ਕੀਤਾ ਹੁੰਦਾ, ਅੱਜ ਆਹ ਦਿਨ ਦੇਖਣੇ ਨਹੀਂ ਸੀ ਪੈਣੇ। ਜੇ ਪੰਜਾਬ ਵਿੱਚ ਨਸ਼ਿਆਂ ਦਾ ਕੁਝ ਕੀਤਾ ਹੁੰਦਾ, ਅੱਜ ਆਹ ਦਿਨ ਦੇਖਣੇ ਨਹੀਂ ਸੀ ਪੈਣੇ। ਇਹਨਾਂ ਨੇ ਕੀਤਾ ਕੁਝ ਨਹੀਂ। ਜਦੋਂ ਰਾਜ ਸੀ, ਰਾਜ ਸੱਤਾ ਵਿੱਚ ਇਹ ਗੱਲ ਕਹਿੰਦੇ ਰਹੇ ਕਿ ਸਾਨੂੰ ਕੀੜੀ ਤੁਰੀ ਫਿਰਦੀ ਦੀਂਹਦੀ ਆ, ਪਰੰਤੂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਬੁਰਜ ਜਵਾਹਰ ਸਿੰਘ ਵਾਲੇ ਤੋਂ, ਇਹਨਾਂ ਨੂੰ ਦਿਸਿਆ ਨਹੀਂ, ਇਹਨਾਂ ਨੂੰ ਦਿਸਿਆ ਨਹੀਂ। ਤੇ ਜਗਤਾਰ ਸਿੰਘ ਹਵਾਰੇ ਨੂੰ suukhbirsinghbadal ਅੱਤਵਾਦੀ ਕਹਿੰਦਾ ਰਿਹਾ। ਜਦੋਂ ਸਵਾਲ ਕਰਦੀ ਸੀ ਤੁਹਾਡੀ ਪ੍ਰੈਸ ਮੀਡੀਆ ਕਿ ਉਹਨਾਂ ਨੂੰ ਜਥੇਦਾਰ ਸਾਬਤਾ, ਤੇ ਕਹਿੰਦਾ ਸੀ ਅੱਤਵਾਦੀ ਆ। ਅੱਜ ਇਹਨਾਂ ਨੂੰ ਹੁਣ ਉਹ ਸਭ ਕੁਝ।
ਇਹਨਾਂ ਚੀਜ਼ਾਂ ਤੇ ਚੱਲਦਿਆਂ ਹੋਇਆਂ ਹੀ ਜੇ ਪ੍ਰਧਾਨਗੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਲਈ ਹੈ, ਉਹ ਕਹਿੰਦੇ ਕਿ ਵੀ ਇਹਨਾਂ ਨੇ ਕੁਛ ਕੀਤਾ ਨਹੀਂ, ਇਹਨਾਂ ਨੇ ਘਾਣ ਕੀਤਾ, ਇਸ ਕਰਕੇ ਅਸੀਂ ਸਾਹਮਣੇ ਆਏ ਆ। ਇਹ ਤਾਂ ਸਾਨੂੰ ਗ੍ਰੰਥੀ ਦੱਸਦੇ ਸੀਗੇ, ਕਹਿੰਦੇ ਹੁਣ ਦੱਸਾਂਗੇ ਗ੍ਰੰਥੀ ਹੁੰਦੇ ਕੀ ਹੈ।
ਦੇਖੋ ਜੀ, ਘਰੇ ਜਦੋਂ ਭੁੱਖਮਰੀ ਪੈ ਜਾਵੇ ਨਾ ਕਿਸੇ ਪਰਿਵਾਰ 'ਚ, ਉਹ ਲੜਦੇ ਹੁੰਦੇ ਆ ਤੇ ਘਰ ਅੱਡੋ ਅੱਡੀ ਟੁੱਟ ਜਾਂਦੇ ਹੁੰਦੇ ਆ ਘਰ 'ਚ। ਇਹ ਹੁਣ ਅਕਾਲੀ ਦਲ 'ਚ ਪੈ ਗਈ ਭੁੱਖਮਰੀ। ਹੁਣ ਗਿਆਨੀ ਹਰਪ੍ਰੀਤ ਸਿੰਘ ਚਲੋ ਜਥੇਦਾਰ ਰਹੇ ਆ, ਸਤਿਕਾਰ ਆ, ਵੈਸੇ ਮੇਰਾ ਤਖੱਲਸ ਹੋਰ ਆ, ਅੱਜ ਮੈਂ ਉਹਨੂੰ ਨਹੀਂ ਕਹਿੰਦਾ ਕਿਉਂਕਿ ਜਦੋਂ ਸਾਰੇ ਜਾਣੇ ਗਾਲਾਂ ਕੱਢਣ ਲੱਗ ਪੈਣ ਫਿਰ ਤੁਸੀਂ ਪਿੱਛੇ ਹਟ ਜਾਓ ਥੋੜ੍ਹਾ ਜਿਹਾ। ਹਰਪ੍ਰੀਤ ਸਿੰਘ ਦੇ ਪਾਸੇ ਚੰਦੂ ਮਾਜਰਾ, ਸੱਜੇ ਪਾਸੇ ਜਗੀਰ ਕੌਰ, ਖੱਬੇ ਪਾਸੇ ਰਖੜਾ, ਸੱਜੇ ਪਾਸੇ ਇਆਲੀ, ਖੱਬੇ ਪਾਸੇ ਵਡਾਲਾ, ਹਾਂਜੀ, ਉਹ ਉਹ ਝੁੰਦਾ ਹੈ ਨਾ, ਉਹ ਕੌਣ? ਉਹੀ ਉਹੀ ਫੋਟੋ ਦੂ ਹਫਤਾ ਚਾਰ ਹਫ਼ਤੇ ਜਾਂ ਛੇ ਹਫ਼ਤੇ ਪਹਿਲਾਂ ਦੀ ਦੇਖ ਲਓ, ਸੁਖਬੀਰ ਦੇ ਬਾਦਲ ਦੇ ਵੀ ਇਹੀ ਸੀ। ਜਿੱਦਣ ਬੇਅਦਬੀਆਂ ਹੋਈਆਂ ਸੀ, ਜਿੱਦਣ ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਵੇਖੋ ਹੋਰ ਗੱਲ ਛੱਡ ਦਿਓ, ਕਿਹਨੇ ਕਰਾਈਆਂ ਕਿਹਨੇ ਕੀਤੀਆਂ, ਉਹ ਉਹ ਗੱਲਾਂ ਵੱਖਰੀ ਗੱਲ ਆ, ਉਹ ਨਹੀਂ ਹੋ ਸਕੀ ਜਾਂਚ, ਆਪਾਂ ਕਹਿੰਦੇ ਠੀਕ ਆ, ਪਰ ਯਾਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਇੱਕ ਜੂਨ ਨੂੰ, ਉਹਦਨੇ ਸਾਰੇ ਹੀ ਉੱਥੇ ਸੀ। ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੀ ਨਹੀਂ ਲੱਭਿਆ, ਅੱਜ ਤੱਕ ਵੀ ਨਹੀਂ ਲੱਭਿਆ ਉਹ ਹਜੇ।
ਜਾਂਚਾਂ ਬਹੁਤ ਬਣ ਗਈਆਂ, ਸਰਕਾਰਾਂ ਦੋ ਹੰਡ ਚੱਲੀਆਂ, ਦੂਜੀ ਵੀ ਹੰਡ ਚੱਲੀ ਆ। ਸੋ ਅਠਾਰਾਂ ਮਹੀਨੇ ਦੀ, ਸਤਾਰਾਂ ਮਹੀਨੇ ਦੀ ਇਹਨਾਂ ਦੀ ਸਰਕਾਰ ਪੰਥਕ ਹੋਣ ਵਾਲਿਆਂ ਦੀ, ਸਰੂਪ ਇਹਨਾਂ ਨੂੰ ਨਹੀਂ ਲੱਭਿਆ। ਪੰਜ ਸਾਲ, ਸਾਢੇ ਚਾਰ ਸਾਲ ਕੈਪਟਨ ਦੀ ਸਰਕਾਰ, ਸਰੂਪ ਉਹਨੂੰ ਨਹੀਂ ਲੱਭਿਆ। ਛੇ ਮਹੀਨੇ ਦੀ ਚੰਨੀ ਦੀ ਸਰਕਾਰ, ਸਰੂਪ ਉਹਨੂੰ ਨਹੀਂ ਲੱਭਿਆ। ਸਾਢੇ ਤਿੰਨ ਸਾਲ ਪਲੱਸ bhagwantman ਦੀ ਸਰਕਾਰ ਆ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਇਹਨਾਂ ਨੂੰ ਵੀ ਨਹੀਂ ਲੱਭਿਆ। ਸੋ ਇਸ ਕਰਕੇ
ਕੀ ਪਤਾ ਹੁਣ ਗਿਆਨੀ ਹਰਪ੍ਰੀਤ ਸਿੰਘ ਜਿਸ ਤਰੀਕੇ ਨਾਲ ਪ੍ਰਧਾਨਗੀ ਕਰਨਗੇ, ਆਣਗੇ, ਕੀ ਪਤਾ ਉਹਨਾਂ ਦਾ ਰੋਡ ਮੈਪ ਅਜਿਹਾ ਹੋਵੇ ਕਿ ਸਾਰੇ ਸਰੂਪ ਹੀ ਲੱਭ ਲੈਣ, ਉਹ ਤਿੰਨ ਸੌ ਅਠਾਈ ਲੱਭ ਲੈਣ, ਜਿਹੜਾ ਤੁਹਾਡਾ ਇੱਕ ਚੀਜ਼ ਕੇ ਨਿਕਲਦੀ ਸੀਗੀ।
ਅਜੇ ਸੋ ਨਾਉ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਏ। ਹਜੇ ਤੇ ਉਹਨੂੰ ਜਿਹੜਾ ਉਹ ਪ੍ਰਧਾਨਗੀ ਦਾ ਜਿਹੜਾ ਤਾਜ ਆ ਨਾ, ਉਹ ਫੁੱਲਾਂ ਦੀ ਸੇਜ ਨਹੀਂ ਹੈਗਾ, ਉਹ ਕੰਡਿਆਂ ਦਾ ਵਿਛਾਉਣਾ ਆ।
ਕੰਡਿਆਂ ਦੀ ਹੈ,
ਤੇ ਇਹ ਕੰਡਿਆਂ ਦਾ ਤਾਜ ਜਾਂ ਕੰਡਿਆਂ ਦਾ ਵਿਛਾਉਣਾ ਐਡਾ ਸੌਖਾ ਨਹੀਂ ਹੈਗਾ, ਕਿਉਂਕਿ ਆਉਣ ਵਾਲੇ ਦਿਨਾਂ 'ਚ ਬਹੁਤ ਕੁਝ ਇਧਰੋਂ ਭੱਜ ਕੇ ਉਹਨੂੰ ਜਾਣਾ ਤੇ ਬਹੁਤ ਕੁਝ ਹੋ ਸਕਦਾ ਉਧਰੋਂ ਭੱਜ ਕੇ ਵੀ ਇਹਨੂੰ ਆਵੇ। ਹਜੇ ਵੱਡਾ ਟੈਸਟ ਹੋਊਗਾ। ਮੈਂ ਤਾਂ ਇਹੀ ਬੇਨਤੀ ਕਰਦਾ ਵਾਂ ਕਿ ਜਿਹੜੇ ਲੋਕ ਹੁਣ ਉਹਨੂੰ ਗਾਲਾਂ ਕੱਢਦੇ ਆ, ਉਹ ਮਾਝੇ ਵਾਲਾ ਇੱਕ ਭਾਊ ਆ, ਖਾੜਕੂ ਸਿੰਘ ਵੀ ਰਿਹਾ, ਉਹ ਕਹਿੰਦਾ ਨੀਟਾ, ਤੇ ਇਹ ਕਹਿੰਦਾ ਵੀ ਬਹੁਤ ਖਰਾਬ ਆ। ਤੇ ਮੈਂ ਉਹਨਾਂ ਨੂੰ ਸਵਾਲ ਕਰਦਾ ਵੀ ਤੁਸੀਂ ਕੌਮ ਦੇ ਦੋਣੇ ਦੇਰਦਾ ਰਿਹਾ, ਸਤਾਰਾਂ ਸਾਲ ਇਹ ਬੰਦਾ ਸ਼੍ਰੀ ਮੁਕਤਸਰ ਸਾਹਿਬ ਦਾ ਹੈੱਡ ਗ੍ਰੰਥੀ ਰਿਹਾ, ਸੱਤ ਸਾਲ ਸਿੰਘ ਸਾਹਿਬ ਰਿਹਾ, ਸਾਹਿਬ ਰਹਿ ਗਿਆ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਤੇ ਦਮਦਮਾ ਸਾਹਿਬ ਦਾ ਰੈਗੂਲਰ। ਤੇ ਫਿਰ ਤੁਸੀਂ ਕੌਮ ਦਾ ਬੰਦਾ ਹੀ ਦੇ ਕੇ ਦੇ ਛੱਡਿਆ ਇੰਨਾ ਚਿਰ। ਅੱਜ ਤੁਸੀਂ ਕਹਿੰਦੇ ਆ ਕਿ ਇਹ ਤਾਂ ਬਲਾਤਕਾਰੀ ਆ, ਇਹ ਤਾਂ ਇਹ ਆ, ਉਹ ਆ, ਤੇ ਇਹਦਾ ਮਤਲਬ ਤੁਹਾਡੇ ਤੇ ਤਾਂ ਫਿਰ ਹੋਰ ਦੁੱਗਣੀ ਕਾਰਵਾਈ ਬਣਦੀ ਆ ਕਿ ਤੁਸੀਂ
ਗਲਤ ਬੰਦਾ ਦਿੱਤਾ।
ਸਤਾਰਾਂ ਤੇ ਸੱਤ ਚੌਵੀ ਸਾਲ ਕੌਮ ਦੇ ਮੱਥੇ ਦੇ ਉੱਤੇ ਮਾੜਾ ਬੰਦਾ, ਕੌਮ ਦੇ ਸਿਰ ਦੇ ਉੱਤੇ, ਸੌਰੀ, ਕੌਮ ਦੇ ਸਿਰ ਦੇ ਉੱਤੇ ਮਾੜਾ ਬੰਦਾ ਬਿਠਾ ਕੇ ਰੱਖਿਆ। ਤੇ ਤੁਸੀਂ ਉਦੋਂ ਕਿਉਂ ਨਹੀਂ ਜਾਗੇ? ਹੁਣ ਤੁਸੀਂ ਕਿਉਂ ਜਾਗਿਆ ਕਿ ਅਗਲੇ ਨੇ ਵੰਝ ਬਰਾਬਰ ਗੜਤਾ। ਤੇ ਦੂਜੀ ਗੱਲ ਤੁਹਾਡੀ ਜਿਹੜੀ ਸੀ ਗ੍ਰੰਥੀਆਂ ਵਾਲੀ, ਉਹਨੇ ਕਿਹਾ ਗ੍ਰੰਥੀ ਗ੍ਰੰਥੀ ਸਤਕਾਰਤ ਪਦਵੀ ਆ। ਬਾਬਾ ਬੁੱਢਾ ਜੀ ਦੀ ਇਹ ਅੰਸ਼ ਵੰਸ਼ ਹੁੰਦੇ ਆ ਗ੍ਰੰਥੀ ਸਿੰਘ। ਗ੍ਰੰਥੀ ਸਿੰਘਾਂ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ ਗ੍ਰੰਥੀ ਸਿੰਘ ਕਰਕੇ। ਤੇ ਜਿੰਨਾ ਚਿਰ ਗ੍ਰੰਥੀ ਸਿੰਘ ਗ੍ਰੰਥੀ ਸਿੰਘ ਸੀ, ਓਨਾ ਚਿਰ ਗ੍ਰੰਥੀ ਸਿੰਘ ਦਾ ਸਤਿਕਾਰ ਹੈ। ਹੁਣ ਉਹ ਭਾਈ ਪੋਲੀਟੀਕਲ ਬੰਦਾ ਬਣ ਗਿਆ, ਪਰ ਪੋਲੀਟੀਕਲ ਬੰਦੇ ਦਾ ਵੀ ਸਾਡਾ, ਅਸੀਂ ਪੰਜਾਬ ਦੇ ਲੋਕ ਹੈਗੇ ਆ, ਸਾਡਾ ਕੋਈ ਸਮਾਜਿਕ ਆ, ਸਾਡਾ ਕੋਈ ਬੌਧਿਕ ਆ, ਸਾਡਾ ਕੋਈ ਬੋਲਚਾਲ ਆ। ਅਸੀਂ ਅਸੀਂ ਇੱਦਾਂ ਗਾਲਾਂ ਕੱਢਦੇ ਜਾਂ ਅਸੀਂ ਅਗਲੇ ਦੀਆਂ ਬੱਚੀਆਂ ਨੂੰ ਜਾਂ ਅਗਲੇ ਦੇ ਕਿਰਦਾਰ ਨੂੰ, ਕਿਉਂਕਿ ਜੇ ਤੁਹਾਨੂੰ ਸੁੱਚਾ ਲੰਗਾਹ ਪ੍ਰਵਾਨ ਆ ਤੇ ਫਿਰ ਮੇਰਾ ਖਿਆਲ ਗਿਆਨੀ ਹਰਪ੍ਰੀਤ ਤੇ ਉਦੋਂ ਛੋਟੀ ਗੱਲ ਵਾ, ਕਿਉਂਕਿ ਉਹਨੂੰ ਤਾਂ ਤੁਸੀਂ ਜਥੇਦਾਰ ਲਾਤਾ ਵਾ ਸੁੱਚੇ ਲੰਗਾਹ ਨੂੰ, ਤੇ ਹੁਣ ਇਹਨੂੰ ਵੀ ਮੰਨ ਲਓ।
ਸ਼ਾਇਦ ਹੋ ਸਕਦਾ ਤੁਹਾਡਾ ਜਿਹੜਾ ਸਿਆਸੀ ਭੁੱਖ ਉਹ ਪੂਰੀ ਹੋ ਹੀ ਜਾਵੇ ਤੇ ਸਾਰਾ ਸਾਰਾ ਪੰਜਾਬ ਕੀ ਆਲ ਵਰਲਡ ਦਾ ਸਿੱਖ ਤੇ ਕਹਿੰਦਾ ਸੁਖਬੀਰ ਨੂੰ ਪਰੇ ਕਰੋ, ਤੁਸੀਂ ਕਰਦੇ ਨਹੀਂ ਹੈਗੇ।
ਹੂੰ ਬਿਲਕੁਲ। ਭਾਈ ਖੋਸਾ ਸਾਡੇ ਨਾਲ ਸੀਗੇ, ਅਸੀਂ ਗੱਲਬਾਤ ਕੀਤੀ ਹੈ ਤਰੀਕੇ ਦੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਉੱਥੇ ਸ਼ਿਰਕਤ ਕੀਤੀ ਹੈ, ਕਿਉਂਕਿ ਪਹਿਲੇ ਦਿਨ ਤੋਂ ਹੀ ਇੱਥੇ ਪਹੁੰਚ ਰਹੇ ਨੇ। ਤੇ ਦੂਜੇ ਪਾਸੇ ਇਹਨਾਂ ਨੇ ਇਕੱਲਾ ਬੰਦੀ ਸਿੰਘ ਜਿਹੜੇ ਕਾਫੀ ਸਮੇਂ ਤੋਂ ਜਿਹੜੇ ਬੰਦ ਨੇ ਉਹਨਾਂ ਦੀ ਨਹੀਂ ਗੱਲ ਕੀਤੀ, ਜਿਹੜੇ ਹੁਣ ਜਿਹੜੇ ਨਵੇਂ ਬੰਦੀ ਸਿੰਘ ਬਣੇ ਨੇ, ਭਾਵੇਂ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਨੇ ਭਾਵੇਂ ਡਿਬਰੂਗੜ੍ਹ ਦੀ ਜੇਲ੍ਹਾਂ ਦੇ ਵਿੱਚ ਨੇ, ਇਹਨਾਂ ਨੇ ਕਿਹਾ ਕਿ ਸਾਰੇ ਰਿਹਾਅ ਹੋਣੇ ਚਾਹੀਦੇ ਨੇ, ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਹੋ ਚੁੱਕੀ ਹੈ ਜਾਂ ਹੋਣੀ ਹੈ ਉਸ ਮੁਤਾਬਕ ਚੱਲਣਾ ਚਾਹੀਦਾ।